ਸਲਾਮ ਆ ਭਾਈ ਬਖਤੂ ਦੇ ਲੋਕਾਂ ਨੂੰ, ਜਿਨ੍ਹਾਂ ਨੇ 10 ਮਿੰਟਾਂ ਦੇ ਵਿੱਚ ਨਹਿਰ ਪੂਰਤੀ, ਬੰਨ੍ਹਤੀ, ਯਾਨੀ ਕਿ ਕਹਿਣ ਦਾ ਭਾਵ ਕਿ ਅੱਜ ਸੁਬਾਹ 16 ਤਰੀਕ, 16 ਮਾਰਚ 2025 ਨੂੰ ਸੁਬਾਹ ਬਖਤੂ ਦੇ ਤੇ ਬੰਗੀ ਦੇ ਜੋ ਵਿਚਕਾਰ ਦੀ ਨਹਿਰ ਲੰਘਦੀ ਹੈ, ਸਰਹੰਦ ਨਹਿਰ, ਤੇ ਜਿੱਥੇ ਆਪਣੇ ਰਿਫਾਈਨਰੀ ਵਾਲਾ ਸੂਆ ਨਿਕਲਦਾ ਤੇ ਸਾਡੇ ਪਿੰਡ ਬੰਗੀ ਕਲਾਂ ਨੂੰ ਜੋ ਸੂਆ ਨਿਕਲਦਾ, ਉਸ ਤੋਂ ਥੋੜ੍ਹਾ ਜਿਹਾ ਅੱਗੇ, ਯਾਨੀ ਕਿ ਖੱਬੇ ਹੱਥ ਬਖਤੂ ਵਾਲੀ ਸਾਈਡ ਨਹਿਰ ਟੁੱਟ ਗਈ ਸੀਗੀ ਸੁਬਾਹ। ਤੇ ਕੁਦਰਤ ਮਹਾਰਾਜ ਦੀ, ਟੁੱਟੀ ਸੁਬਾਹ ਹੀ ਤੇ ਨਾਲ ਦੀ ਨਾਲ ਹੀ ਪਤਾ ਲੱਗ ਗਿਆ। ਤੇ ਬਖਤੂ ਪਿੰਡ ਦੇ ਵਿੱਚ ਹੰਭਲਾ ਮਾਰ ਕੇ ਲੋਕਾਂ ਨੇ ਭਾਈ ਇੱਥੇ ਮਿੱਟੀ ਮੁੱਟੀ ਲਿਆ ਕੇ ਨਾਲ ਤੇ ਗੱਟੇ ਗੁੱਟੇ ਇਕੱਠੇ ਕਰਕੇ, ਇਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਨਹਿਰ ਬਿਲਕੁਲ ਬੰਨ੍ਹਤੀ, ਲਿਫਾਫਾ ਲਿਆਂਦਾ, ਕਾਗਜ਼ ਪਾ ਕੇ, ਤੇ ਸਾਰੇ ਪਿੰਡ ਨੇ ਬਹੁਤ ਹਿੰਮਤ ਮਾਰੀ। ਦੇਖ ਸਕਦੇ ਹੋ ਹੁਣ ਵੀ ਨਹਿਰ ਫੁੱਲ ਫੁੱਲ ਭਰੀ ਹੋਈ ਹੈ ਪਾਣੀ ਦੀ ਤੇ ਬਿਲਕੁਲ ਕੰਨੀਆਂ ਦੇ ਉੱਪਰ ਪਾਣੀ ਚੱਲ ਰਿਹਾ। ਤੇ ਇਹ ਆਪਣੇ ਸੂਏ ਦਾ ਹੈਡ ਆ ਜਿਹੜਾ ਦੇਖ ਰਹੇ ਹੋ ਤੁਸੀਂ। ਤੇ ਇੱਧਰ ਦਿਖਾਉਣੇ ਆਪਾਂ ਤੁਹਾਨੂੰ, ਦੇਖੋ ਇੱਥੇ ਮਿੱਟੀ ਦੇ ਟਰੈਕਟਰ ਭਰ ਕੇ ਲਿਆਂਦੇ ਦੋ ਤਿੰਨ ਟਰਾਲੇ, ਦੇਖ ਸਕਦੇ ਹੋ ਟਰੈਕਟਰ ਵੀ ਰੁਕਿਆ ਹੋਇਆ ਇੱਥੇ। ਤੇ ਗੱਟੇ ਵਗੈਰਾ ਖਾਲੀ ਪਿੰਡ 'ਚੋਂ ਇਕੱਠੇ ਕਰਕੇ ਲਿਆਂਦੇ ਤੇ ਹਿੰਮਤ ਮਾਰ ਕੇ ਠੰਡੇ ਪਾਣੀ ਦੇ ਵਿੱਚ ਉਤਰ ਕੇ। ਤੇ ਇਹ ਵੀਰ ਸਾਰੇ ਆਪਣੇ ਕੋਟ ਬਖਤੂ ਤੋਂ ਆ। ਦੇਖ ਸਕਦੇ ਹੋ ਇੱਥੇ ਨਾਲ ਕੰਮ ਚੱਲ ਰਿਹਾ ਗੱਟੇ ਭਰਨ ਦਾ, ਤੇ ਨਾਲ ਦੀ ਨਾਲ ਕਮ ਸੇ ਕਮ ਇੱਕ ਕਿੱਲਾ ਵਾਹੀ ਨਹਿਰ ਦੇ ਉੱਪਰ ਦੀ ਪਾਰ ਟਪਾ ਕੇ ਗੱਟੇ ਉੱਥੇ ਪਹੁੰਚਾਏ ਜਾ ਰਹੇ ਆ। ਦੇਖੋ ਮਿੱਟੀ ਪਾ ਪਾ ਕੇ, ਤੇ ਬਹੁਤ ਹਿੰਮਤ ਨਾਲ ਕੰਮ ਕਰਤਾ, ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ ਤੇ ਕਿਸਾਨ ਖੁਦ ਆਪ ਕਰਦੇ ਆ। ਦੇਖ ਸਕਦੇ ਹੋ ਕਿੱਥੇ ਕਿੱਥੇ ਕਿਸਾਨ ਕੰਮ ਕਰੂਗਾ। ਕਦੇ ਰਾਤ ਨੂੰ ਟਰਾਂਸਫਾਰਮਰ ਰਹਿੰਦੇ ਆ ਮੋਟਰਾਂ ਤੋਂ, ਕਦੇ ਮੋਟਰਾਂ ਚੋਰੀ ਹੋ ਜਾਂਦੀਆਂ, ਕਦੇ ਤਾਰਾਂ ਚੋਰੀ ਹੋ ਜਾਂਦੀਆਂ। ਹਰ ਜਗ੍ਹਾ ਆਪ ਨੂੰ ਹੀ ਹੰਭਲਾ ਮਾਰਨਾ ਪੈਂਦਾ, ਨਿਗਾਹ ਰੱਖਣੀ ਪੈਂਦੀ ਆ। ਤੇ ਸੁਬਾਹ ਸੁਬਾਹ ਨਹਿਰ ਟੁੱਟ ਗਈ ਤੇ ਦੇਖ ਸਕਦੇ ਹੋ ਤੁਸੀਂ ਸਾਰਾ ਪਿੰਡ ਇੱਥੇ ਪਹੁੰਚਿਆ ਹੋਇਆ ਹੈਗਾ। ਤੇ ਬੜੀ ਮੁਸ਼ਕਲ ਦੇ ਨਾਲ ਨਹਿਰ ਨੂੰ ਬੰਦ ਕੀਤਾ ਤੇ ਪਾਣੀ ਵੀ ਨਹੀਂ ਘਟ ਰਿਹਾ, ਕਿਉਂਕਿ ਚਲੋ ਜੇ ਸੂਆ ਕੱਸੀ ਹੋਵੇ ਤਾਂ ਪਾਣੀ ਨਹਿਰ ਦੇ ਵਿੱਚੋਂ ਘਟਾ ਦਿੱਤਾ ਜਾਂਦਾ, ਪਰ ਹੁਣ ਪੂਰੀ ਨਹਿਰ ਦੇ ਵਿੱਚ ਹੀ ਪਾਣੀ ਆ ਤਾਂ ਇਹਨੂੰ ਕਿਤੇ ਵੀ ਨਹੀਂ ਰੋਕਿਆ ਜਾ ਸਕਦਾ, ਕਿਉਂਕਿ ਪਾਣੀ ਪਿੱਛੋਂ ਹੀ ਬਹੁਤ ਜ਼ਿਆਦਾ ਆ ਰਿਹਾ। ਪਰ ਹਿੰਮਤ ਆ ਇਹਨਾਂ ਦੀ, ਦੇਖ ਸਕਦੇ ਹੋ ਸੁਬਾਹ ਸੁਬਾਹ ਤਕਰੀਬਨ 10-15 ਮਿੰਟਾਂ ਦੇ ਵਿੱਚ ਵਿੱਚ ਨਹਿਰ ਦਾ ਸਾਰਾ ਬੰਨ੍ਹ ਪੂਰਤਾ ਇਹਨਾਂ ਨੇ। ਦੇਖ ਸਕਦੇ ਹੋ ਪਾਣੀ ਸਪੀਡ ਹਜੇ ਵੀ ਬਹੁਤ ਆ। ਤੇ ਉੱਪਰ ਜੋ ਪੁਲ ਬਣਿਆ ਹੋਇਆ ਦੇਖ ਸਕਦੇ ਹੋ, ਇਹ ਇੱਥੋਂ ਦੀ ਛੋਟਾ ਪੁਲ ਬਣਿਆ ਹੋਇਆ, ਯਾਨੀ ਕਿ ਮੋਟਰਸਾਈਕਲ ਲੰਘਣ ਲਈ ਆ। ਤਕਰੀਬਨ 3, 3.5 ਫੁੱਟ ਚੌੜਾ ਪੁਲ ਆ। ਇਹਦੇ ਉੱਪਰ ਦੀ ਗੱਟੇ ਪਾਰ ਲੰਘਾਏ ਜਾ ਰਹੇ ਆ, ਦੇਖ ਸਕਦੇ ਹੋ ਅੱਗੇ ਅੱਗੇ ਦੀ ਅੱਗੇ, ਅੱਗੇ ਦੀ ਅੱਗੇ। ਤੇ ਤਕਰੀਬਨ 10-15 ਕਰਮਾ ਥਾਂ ਦੇ ਵਿੱਚ ਪਾੜ ਪਿਆ ਸੀਗਾ ਤੇ ਸਾਰਾ ਪੂਰ ਦਿੱਤਾ ਗਿਆ ਗਾ। ਚਲਦੀ ਚਲਦੀ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ।